ਸਤਿ ਸ਼੍ਰੀ ਅਕਾਲ ਜੀ, Gurmat Parkash World Wide channel ਤੇ ਤੁਹਾਡਾ ਸਵਾਗਤ ਹੈ ਜੀ। ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬਹੁਤ ਜ਼ਿਆਦਾ ਲੋੜ ਹੈ ਤੁਹਾਡੀ ਸਪੋਰਟ ਦੀ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਸੈਲਫ ਸਟੱਡੀ ਕਰਕੇ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਤੁਹਾਡੇ ਲਈ ਬਹੁਤ ਜੋ ਪਾਵਰਫੁਲ, ਤੁਹਾਡੇ ਲਈ ਬਹੁਤ ਫਾਇਦੇਮੰਦ ਜੋ ਵੀਡੀਓਜ਼ ਉਹ ਇਸ ਚੈਨਲ ਤੇ ਅਪਲੋਡ ਕਰਦੇ ਹਾਂ। ਇਸੇ ਤਰ੍ਹਾਂ ਅੱਜ ਦੀ ਵੀਡੀਓ ਰਾਹੀਂ ਅਸੀਂ ਗੱਲ ਕਰ ਰਹੇ ਹਾਂ ਕਿ ਜਿੰਨਾ ਮਰਜ਼ੀ ਅਸੀਂ ਸੁਖੀ ਹੋਈਏ, ਜਿੰਨਾ ਮਰਜ਼ੀ ਪੈਸਾ ਹੋਵੇ, ਸਾਡਾ ਪਰਿਵਾਰ ਵਧੀਆ ਹੋਵੇ, ਪਰ ਫਿਰ ਵੀ ਕਿਤੇ ਨਾ ਕਿਤੇ ਇਨਸਾਨ ਤੇ ਇਸ ਤਰ੍ਹਾਂ ਦਾ ਸਮਾਂ ਆ ਜਾਂਦਾ ਹੈ ਜਦੋਂ ਉਹ ਖੁਦ ਨੂੰ ਬੋਰ ਸਮਝਣ ਲੱਗ ਪੈਂਦਾ ਹੈ, ਨੈਗੇਟਿਵਿਟੀ ਉਹਦੇ ਅੰਦਰ ਆ ਜਾਂਦੀ ਹੈ। ਕੁਝ ਇਦਾਂ ਦੇ ਦਿਨ ਯਾਦ ਆ ਜਾਂਦੇ ਨੇ ਜਿੱਥੋਂ ਜੋ ਬੰਦਾ ਉਹਨਾਂ ਦਿਨਾਂ ਨੂੰ, ਉਹਨਾਂ ਸੋਚਾਂ ਨੂੰ ਸੋਚ ਕੇ ਦੁਖੀ ਹੋ ਜਾਂਦਾ ਹੈ। ਮਤਲਬ ਨੈਗੇਟਿਵਿਟੀ ਜੇਕਰ ਲਾਈਫ ਦੇ ਵਿੱਚ ਆਵੇ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਦੂਰ ਕਰਨਾ ਹੈ। ਤਾਂ ਸਭ ਤੋਂ ਪਹਿਲਾ ਕਾਰਨ ਕਿ ਜਦੋਂ ਨੈਗੇਟਿਵਿਟੀ ਤੁਹਾਡੇ ਦਿਮਾਗ ਦੇ ਵਿੱਚ ਆਉਂਦੀ ਹੈ, ਇਹਦਾ ਮਤਲਬ ਕਿ ਤੁਸੀਂ ਰੱਬ ਤੋਂ ਦੂਰ ਚਲੇ ਗਏ ਹੋ। ਜਦੋਂ ਅਸੀਂ ਰੱਬ ਨੂੰ ਯਾਦ ਕਰਨਾ ਭੁੱਲ ਜਾਂਦੇ ਹਾਂ ਤਾਂ ਨੈਗੇਟਿਵਿਟੀ, ਬਿਮਾਰੀਆਂ, ਦੁੱਖ, ਪਰੇਸ਼ਾਨੀਆਂ ਸਾਡੇ ਨੇੜੇ ਆ ਜਾਂਦੀਆਂ। ਬਿਲਕੁਲ ਇਸੇ ਤਰ੍ਹਾਂ ਜਿੱਦਾਂ ਇੱਕ ਚਮਕ ਹੁੰਦੀ ਹੈ ਤੇ ਚਮਕ ਨੂੰ ਲੋਹਾ ਆਪਣੇ ਵੱਲ ਆਕਰਸ਼ਿਤ ਕਰਦਾ ਹੈ, ਇਸੇ ਤਰ੍ਹਾਂ ਜਦੋਂ ਅਸੀਂ ਰੱਬ ਤੋਂ ਦੂਰ ਜਾਂਦੇ ਹਾਂ ਤਾਂ ਜੋ ਨੈਗੇਟਿਵਿਟੀ ਹੈ, ਬਿਮਾਰੀਆਂ ਹੈ, ਦੁੱਖ ਆ, ਉਹ ਸਾਨੂੰ ਆਪਣੇ ਵੱਲ ਖਿੱਚਦੇ ਹਨ। ਸੋ ਨੈਗੇਟਿਵਿਟੀ ਤੋਂ ਦੂਰ ਰਹਿਣ ਦਾ ਸਭ ਤੋਂ ਸੌਖਾ ਤਰੀਕਾ ਕਿ ਹਮੇਸ਼ਾ ਰੱਬ ਨੂੰ ਯਾਦ ਰੱਖੋ, ਔਰ ਦੂਜੀ ਗੱਲ ਇਹ ਕਿ ਹਮੇਸ਼ਾ ਆਪਣੀ ਲਾਈਫ ਨੂੰ ਅਪਡੇਟ ਕਰਦੇ ਰਹੋ। ਇੱਕ ਦੀ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਜੇਕਰ ਤੁਸੀਂ ਆਪਣੇ ਜੋ ਕੱਪੜੇ ਆ, ਆਪਣਾ ਜੋ ਰਹਿਣ ਸਹਿਣ ਆ, ਥੋੜ੍ਹਾ ਉਹਨੂੰ ਚੇਂਜ ਕਰਦੇ ਰਹੋਗੇ ਤਾਂ ਹਮੇਸ਼ਾ ਪੋਜ਼ੀਟਿਵਿਟੀ ਤੁਹਾਡੇ ਨੇੜੇ ਆਵੇਗੀ। ਜਿਸ ਤਰ੍ਹਾਂ ਗਰੀਬ ਲੋਕ ਹੁੰਦੇ ਨੇ, ਜਿਨ੍ਹਾਂ ਕੋਲ ਵਧੀਆ ਪਹਿਨਣ ਲਈ ਕੱਪੜੇ ਨਹੀਂ ਹੁੰਦੇ, ਵਧੀਆ ਖਾਣ ਲਈ ਖਾਣਾ ਨਹੀਂ ਹੁੰਦਾ, ਤਾਂ ਉਹਨਾਂ ਦਾ ਜੋ ਮਾਈਂਡ ਹੈ ਇੰਨਾ ਡਿਵੈਲਪ ਨਹੀਂ ਹੁੰਦਾ, ਉਹ ਗਰੀਬੀ ਦੇ ਘੇਰੇ ਵਿੱਚ ਹੀ ਰਹਿੰਦੇ ਨੇ। ਪਰ ਉੱਥੇ ਅਸੀਂ ਅਮੀਰ ਲੋਕ ਦੇਖਦੇ ਹਾਂ ਜਿਨ੍ਹਾਂ ਕੋਲ ਪੈਸਾ ਹੈ, ਜੋ ਹਰ ਰੋਜ਼ ਨਵੇਂ ਨਵੇਂ ਕੱਪੜੇ ਪਾਉਂਦੇ ਆ, ਨਵਾਂ ਨਵਾਂ ਖਾਣਾ ਟਰਾਈ ਕਰਦੇ ਆ, ਉਹਨਾਂ ਦਾ ਰਹਿਣ ਸਹਿਣ ਬਹੁਤ ਵਧੀਆ ਹੈ, ਤਾਂ ਹਮੇਸ਼ਾ ਖੁਸ਼ ਨਜ਼ਰ ਆਉਂਦੇ ਨੇ। ਇਹਦਾ ਮਤਲਬ ਕਿ ਜੋ ਚੀਜ਼ਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖਾ ਰਹੇ ਹਾਂ ਜਾਂ ਪਹਿਨ ਰਹੇ ਹਾਂ, ਇਹਦਾ ਸਾਡੇ ਮਾਇੰਡ ਦੇ ਨਾਲ ਬਹੁਤ ਜ਼ਿਆਦਾ ਡੂੰਘਾ ਸੰਬੰਧ ਹੈ। ਜੇਕਰ ਤੁਸੀਂ ਨਵੇਂ ਨਵੇਂ ਕੱਪੜੇ ਪਾ ਰਹੇ ਹੋ, ਤੁਹਾਡੇ ਆਸ-ਪਾਸ ਜਿੱਥੇ ਤੁਸੀਂ ਰਹਿ ਰਹੇ ਹੋ ਨਵੀਆਂ ਨਵੀਆਂ ਚੀਜ਼ਾਂ ਹੈ, ਵਧੀਆ ਚੀਜ਼ਾਂ ਹੈ, ਤਾਂ ਤੁਹਾਡੇ ਅੰਦਰ ਪੋਜ਼ੀਟਿਵਿਟੀ ਖੁਦ ਆਏਗੀ। ਸੋ ਪੋਜ਼ੀਟਿਵ ਰਹਿਣ ਵਾਸਤੇ ਹਮੇਸ਼ਾ ਰੱਬ ਨੂੰ ਯਾਦ ਰੱਖੋ, ਔਰ ਦੂਜੀ ਗੱਲ ਕਿ ਹਮੇਸ਼ਾ ਆਪਣੇ ਆਪ ਨੂੰ ਅਪਡੇਟ ਕਰਦੇ ਰਹੋ, ਉਹ ਚਾਹੇ ਖਾਣ ਪੀਣ ਵਿੱਚ ਹੋਵੇ, ਤੁਹਾਡੇ ਰਹਿਣ ਸਹਿਣ ਵਿੱਚ ਹੋਵੇ, ਤੁਹਾਡੇ ਕੱਪੜਿਆਂ ਦੇ ਵਿੱਚ ਹੋਵੇ। ਜਦੋਂ ਤੁਸੀਂ ਇਹਨਾਂ ਗੱਲਾਂ ਤੇ ਅਮਲ